ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇਸ਼ਪ੍ਰੀਤ ਸਿੰਘ ਭੁੱਲਰ ਹੈ। ਮੈਂ Indian Potash Limited ਦਾ ਸੇਲਜ਼ ਅਫਸਰ ਹਾਂ ਅਤੇ ਪਟਿਆਲਾ, ਮੋਹਾਲੀ, ਰੋਪੜ ਜ਼ਿਲ੍ਹਿਆਂ ਦੀ ਦੇਖਭਾਲ ਕਰ ਰਿਹਾ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ IPL ਦੇਸ਼ ਦੀ ਸਭ ਤੋਂ ਵੱਡੀ ਖਾਦ ਦਰਾਮਦ ਕਰਨ ਵਾਲੀ ਕੰਪਨੀਆਂ ਵਿੱਚੋਂ ਇੱਕ ਹੈ। IPL ਖਾਦ ਦੇ ਕਾਰੋਬਾਰ ਵਿੱਚ ਤਕਰੀਬਨ 1955 ਤੋਂ ਮੌਜੂਦ ਹੈ। IPL Punjab ਵਿੱਚ DAP ਦਾ ਸਭ ਤੋਂ ਵੱਡਾ ਸਪਲਾਇਰ ਵੀ ਹੈ। ਤੁਸੀਂ ਇਹ ਵੀ ਦੇਖਿਆ ਹੋਵੇਗਾ ਕਿ ਖਾਦ ਦੀ ਕਮੀ ਹੋਣ ਦੇ ਕਾਰਨ ਜਦੋਂ DAP ਦਾ ਆਯਾਤ ਬਹੁਤ ਮੁਸ਼ਕਿਲ ਸੀ, IPL ਫਿਰ ਵੀ ਕਿਸੇ ਤਰ੍ਹਾਂ DAP ਉਪਲਬਧ ਕਰਵਾਉਣ ਦੇ ਵਿੱਚ ਕਾਮਯਾਬ ਰਿਹਾ, ਜਦੋਂ ਕਿ ਹੋਰ ਕਈ ਕੰਪਨੀਆਂ DAP ਉਪਲਬਧ ਕਰਵਾਉਣ ਦੇ ਵਿੱਚ ਕਾਫੀ ਪਿੱਛੇ ਹਟ ਰਹੀਆਂ ਸੀਗੀਆਂ। ਸੋ ਅੱਜ ਮੈਂ ਸ਼੍ਰੀ ਰਛਪਾਲ ਸਿੰਘ ਵਿੱਕੀ ਧਾਲੀਵਾਲ ਦੇ ਨਾਲ ਹਾਂ, ਜੋ ਕਿ ਪਿੰਡ ਮੰਡੌੜ, ਜ਼ਿਲ੍ਹਾ ਪਟਿਆਲਾ ਦੇ ਇੱਕ ਅਗਾਂਹਵਧੂ ਕਿਸਾਨ ਹਨ। ਅਸੀਂ ਉਹਨਾਂ ਦੇ ਖੇਤਰ ਵਿੱਚ ਸਾਡੇ ਨਵੇਂ ਪ੍ਰੋਡਕਟ IPL ਪੋਲੀਹਲਾਈਟ ਦਾ ਪ੍ਰਦਰਸ਼ਨ ਕੀਤਾ ਹੈ। ਸ਼੍ਰੀਮਾਨ ਰਛਪਾਲ ਸਿੰਘ ਵਿੱਕੀ ਧਾਲੀਵਾਲ ਨੇ ਆਪਣੇ ਕਣਕ ਅਤੇ ਆਲੂ ਦੀ ਫਸਲ ਤੇ IPL ਪੋਲੀਹਲਾਈਟ ਦੀ ਵਰਤੋਂ ਕੀਤੀ ਹੈ ਅਤੇ ਸ਼ਾਨਦਾਰ ਨਤੀਜੇ ਪ੍ਰਾਪਤ ਕੀਤੇ ਹਨ। ਮੈਂ ਸ਼੍ਰੀਮਾਨ ਰਛਪਾਲ ਸਿੰਘ ਵਿੱਕੀ ਧਾਲੀਵਾਲ ਨੂੰ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ IPL ਪੋਲੀਹਲਾਈਟ ਤੇ ਆਪਣਾ ਅਨੁਭਵ ਸਾਂਝਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਛਪਾਲ ਸਿੰਘ ਵਿੱਕੀ ਧਾਲੀਵਾਲ ਹੈ। ਮੇਰਾ ਪਿੰਡ ਮੰਡੌੜ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਮੈਂ ਬਹੁਤ ਲੰਮੇ ਸਮੇਂ ਤੋਂ IPL fertiliser ਦੀ ਵਰਤੋਂ ਕਰ ਰਿਹਾ ਹਾਂ। ਇੱਕ ਕਿਸਾਨ ਹੋਣ ਦੇ ਨਾਤੇ ਮੈਂ IPL company ਦਾ ਬਹੁਤ ਧੰਨਵਾਦੀ ਹਾਂ, ਜਿਸ ਨੇ ਪੰਜਾਬ ਨੂੰ ਸਮੇਂ ਸਿਰ ਗੁਣਵੱਤਾ ਵਾਲੀਆਂ ਖਾਦਾਂ ਦੀ ਉਪਲਬਧਤਾ ਯਕੀਨੀ ਬਣਾਈ ਹੈ। ਮੈਂ ਕਣਕ ਅਤੇ ਆਲੂ ਦੀ ਫਸਲ ਤੇ IPL ਪੋਲੀਹੇਲਾਈਟ ਦੀ ਵਰਤੋਂ ਕੀਤੀ ਹੈ ਅਤੇ ਦੇਖਿਆ ਹੈ ਕਿ ਝਾੜ ਦੇ ਨਾਲ ਨਾਲ ਅਨਾਜ ਦੀ ਗੁਣਵੱਤਾ ਵੀ ਵਧੀ ਹੈ। ਮੈਂ ਇਹ ਵੀ ਦੇਖਿਆ ਹੈ ਕਿ IPL ਪੋਲੀਲਾਈਟ ਇੱਕ ਬਹੁ ਪੋਸ਼ਕ ਖਾਦ ਹੈ, ਜਿਸ ਵਿੱਚ ਚਾਰ ਤੱਤ ਮੌਜੂਦ ਹਨ, ਜੋ ਕਿ ਪੋਟਾਸ਼ੀਅਮ, ਸਲਫਰ, ਕੈਲਸ਼ੀਅਮ, ਮੈਗਨੀਸ਼ੀਅਮ ਅਲੱਗ-ਅਲੱਗ ਮਾਤਰਾ ਵਿੱਚ ਪਾਏ ਜਾਂਦੇ ਹਨ, ਜਿਨ੍ਹਾਂ ਦੀ ਵਰਤੋਂ ਨਾਲ ਫਸਲਾਂ ਦੀ ਵਧੀਆ ਪੈਦਾਵਾਰ ਹੋ ਜਾਂਦੀ ਹੈ ਤੇ ਵਧੀਆ ਦਿੱਖ ਰਹਿੰਦੀ ਹੈ। ਮੈਂ IPL ਪੋਲੀਲਾਈਟ ਦੀ ਵਰਤੋਂ ਪਿਛਲੇ 2 ਸਾਲ ਤੋਂ ਲਗਾਤਾਰ ਕਰ ਰਿਹਾ ਹਾਂ। ਨਤੀਜੇ ਵਜੋਂ ਮੇਰੀ ਫਸਲਾਂ ਦਾ ਝਾੜ ਪਹਿਲਾਂ ਨਾਲੋਂ ਕਾਫੀ ਵਧਿਆ ਹੈ ਅਤੇ ਕੁਆਲਿਟੀ ਵੀ ਬਹੁਤ ਵਧੀਆ ਬਣੀ ਹੈ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ IPL ਦੀ ਖਾਦ ਦੀ ਵਰਤੋਂ ਕਰਨ ਲਈ ਜ਼ੋਰਦਾਰ ਸਿਫਾਰਸ਼ ਕਰਦਾ ਹਾਂ। ਧੰਨਵਾਦ ਜੀ। ਤੇ ਅੱਜ ਮੇਰੇ ਫਾਰਮ ਦੇ ਉੱਤੇ ਵੀਰ ਪਹੁੰਚੇ ਨੇ ਤੇ ਮੇਰੀ ਕੁਦਰਤੀ ਤੌਰ ਤੇ ਆਲੂ ਦੀ ਪਟਾਈ ਚੱਲ ਰਹੀ ਹੈ, ਜੋ ਕਿ ਅੱਜ ਲਗਭਗ 90 ਕੁ ਦਿਨ ਦੇ ਕਰੀਬ ਹੈ, ਜਿਸ ਦੇ ਵਿੱਚ ਮੈਂ ਪੋਲੀਹੇਲਾਈਟ ਦੀ ਵਰਤੋਂ ਕੀਤੀ ਸੀ। ਉਹ ਤੁਸੀਂ ਆਪ ਖੁਦ ਦੇਖ ਸਕਦੇ ਹੋ ਉਸ ਦਾ ਸਾਈਜ਼ ਤੇ ਉਸ ਦੀ ਕੁਆਲਿਟੀ। ਇਕੱਲਾ ਇਹ ਨਹੀਂ, ਤੁਸੀਂ ਅੱਗੇ ਵੀ ਆਪਣੀ ਵੀਡੀਓ ਦੀ ਦਿਖਾ ਸਕਦੇ ਹੋ। ਆਪਾਂ ਨੇ ਆਲੂ ਦੇ ਨਾਲ ਨਾਲ ਆਪਣੀ ਜਿਹੜੀ ਕਣਕ ਦੀ ਫਸਲ ਹੈ, ਇਹਦੇ ਵਿੱਚ ਹੀ ਪੋਲੀਹੇਲਾਈਟ ਦੀ ਵਰਤੋਂ ਕੀਤੀ ਸੀ, ਜੋ ਕਿ ਤੁਸੀਂ ਦੇਖ ਰਹੇ ਹੋ ਇਹਦੀ ਦਿੱਖ ਕਿੰਨੀ ਸੋਹਣੀ ਹੈ ਤੇ ਇਹ ਪੂਰੀ ਕਣਕ ਪ੍ਰੋਪਰ ਇਕਸਾਰ ਹੈ, ਕਿਉਂਕਿ ਇਹਦੇ ਵਿੱਚ ਕੋਈ ਕਮੀ ਨਹੀਂ ਆਈ ਜੀ।
ਹੁਣ ਦੁਬਾਰਾ।
ਜਿਸ ਤਰ੍ਹਾਂ ਆਪਣੇ ਸਾਰੀ ਤੱਤ ਹੋ ਗਏ, ਮੈਗਨੀਸ਼ੀਅਮ, ਸਲਫਰ ਹੋ ਗਿਆ।
ਅੱਛਾ, ਤੁਸੀਂ ਇਹਦੇ ਵਿੱਚ ਠੀਕ ਹੈ, ਪੋਲੀਹਲਾਈਟ ਦੀ ਵਰਤੋਂ ਵਧੀਆ ਤਰੀਕੇ ਨਾਲ ਕਰੀ।
ਹਾਂਜੀ, ਵਰਤੋਂ, ਹਾਂਜੀ, ਤਕਰੀਬਨ ਸਰ ਮੈਂ ਹੁਣ ਸਾਰੀਆਂ ਫਸਲਾਂ ਦੀ ਕਰਨ ਲੱਗ ਗਿਆ ਤੁਹਾਡੀ।
ਠੀਕ, ਓਕੇ।